ਇੱਥੇ ਗੁਰਦੁਆਰੇ 'ਚ ਬੋਲੇ, ਕਹਿੰਦੇ ਲੰਚ ਪਾਉਣਾ ਹੈ, ਕਹਿੰਦੇ ਲੰਚ ਵਾਲੇ ਬੰਦੇ ਆ ਜਾਓ। ਦੱਸੀ ਨਹੀਂ ਮੈਨੂੰ ਤਾਂ ਕਿਸੇ ਨੇ।
ਕਾਹਨੂੰ ਬਈ, ਆਪਾਂ ਤਾਂ ਪ੍ਰਾਈਵੇਟ ਹਸਪਤਾਲ ਚ ਪਵਾ ਕੇ ਲਿਆਵਾਂਗੇ।
ਲੈ ਮੇਰੇ ਮੂੰਹ 'ਚ ਪਾ ਦੇ ਭਾਈ, ਮੈਨੂੰ ਕਹਿੰਦੇ ਦਾੜੀ ਡੁੱਲ ਜੇ।
ਇਹ ਲੈ ਬਈ। ਬਈ ਮੈਨੂੰ ਤਾਂ ਆਪਣੀ ਇਹ ਕਦੇ ਪਤਾ ਹੀ ਨਹੀਂ ਹੈਗਾ। ਹੋਰ ਬਈ?
ਇੱਕ ਹੋਰ ਮੂੰਹ 'ਚ ਪਾ ਦੇ ਭਾਈ, ਬੀਕਾਨੇਰ ਵਾਲੀ ਐ।
ਹਾਂ ਹਾਂ, ਉਹ ਤਾਂ ਮੈਨੂੰ ਪਤਾ ਬਈ। ਕੀ ਹੋ ਗਿਆ?
ਜੇ ਤੂੰ ਇਹ ਜੀ ਹੈ।
ਕਿਉਂ?
ਨਾ ਤੈਨੂੰ ਤੌਰਾ ਸ਼ਰਮ ਨਹੀਂ ਆਉਂਦੀ ਤੈਨੂੰ ਓਏ, ਹੈ? ਮੈਂ ਤਾਂ ਤੈਨੂੰ ਵੱਡਾ ਭਾਈ ਮੰਨਦਾ।
ਤੇ ਫਿਰ ਵੱਡਾ ਭਾਈ ਹੈ ਇਹ, ਇਹਨੂੰ ਹੋਰ ਕੀ ਗਿਆ?
ਕੀ ਹੋ ਗਿਆ?
ਹੋ ਗਿਆ ਮਕਲਾਵਾ, ਤੈਨੂੰ ਨਹੀਂ ਪਤਾ, ਰੰਗੇ ਹੱਥੀਂ ਫੜ ਲਿਆ ਮੈਂ।
ਦੇਖਾ ਵੀ ਸਾਰੀ ਮਰ ਗਏ ਕਿਸੇ ਪਾਸੇ। ਹਰੇ ਰਾਮ ਹਰੇ ਕ੍ਰਿਸ਼ਨਾ। ਆਹਾ। ਸਤ ਕਰਤਾਰ, ਤੂੰ ਹੀ ਨਿਰੰਕਾਰ।
ਬਾਈ ਸੁੱਖੀ ਸਾਂਦੀ ਭੁੰਜੇ ਬਹਿ ਕੇ ਕਾਹਤੋਂ ਰੋਟੀ ਖਾਂਦੇ ਹੋ?
ਚੱਲ ਭਾਈ, ਭੁੰਜੇ ਵੀ ਕਿਹੜਾ ਕੰਮ ਮਾੜਾ ਹੈ, ਜਦੋਂ ਕੋਈ ਘਰ ਚ ਕਦਰ ਹੀ ਨਹੀਂ ਹੈਗੀ, ਹੁਣ ਭੁੰਜੇ ਬਹਿ ਕੇ ਖਾਣੀ ਪਊ ਰੋਟੀ ਤਾਂ।
ਲੈ ਬਾਈ, ਆ ਮੰਜੇ ਤੇ ਬੈਠੋ। ਖੜਾ ਨਾ ਨਾ ਬਾਈ, ਤੂੰ ਖੜਾ ਹੋ ਜਾ।
ਕੋਈ ਨਾ ਭਾਈ, ਕੋਈ ਨਾ। ਹੈਂ?
ਖੜਾ ਹੋ, ਮੰਨਿਆ ਕਰਦੇ ਨੇ। ਬਹਿ ਜਾ। ਰੋਟੀਆਂ ਵੀ ਹੱਥਾਂ 'ਚ ਹੀ ਚੱਕੀ ਫਿਰਦਾ ਬਾਈ।
ਚੱਲ ਭਾਈ, ਹੁਣ ਜਦੋਂ ਫਿਰ ਕੋਈ ਕਦਰ ਹੀ ਨਹੀਂ ਕਰਦਾ ਹੈ।
ਕਦਰ ਤਾਂ ਕਿਉਂ ਨਹੀਂ ਬਾਈ?
ਹਰੇ ਰਾਮ।
ਲੈ ਬਾਈ, ਆ ਥਾਲ 'ਚ ਰੱਖ ਲਓ ਰੋਟੀ, ਇਹ 'ਚ ਰੱਖੋ ਰੋਟੀ।
ਆਹਾ ਹਾ ਹਾ, ਕਿੰਨੀ ਸਿਆਣੀ ਆ ਭਾਈ ਤੂੰ, ਹੈ? ਇੱਕ ਉਹ ਦੇਖ ਲੈ ਜੱਸੇ ਦੀ ਬਹੂ, ਕੁੱਤੇ ਜਿੰਨੀ ਕਦਰ ਨਹੀਂ ਕਰਦੀ ਸਿਆਣੇ ਬੰਦੇ ਦੀ। ਬਸ ਐਂ ਕਹੀ ਜੂ, ਮੇਰੀ ਪੁੱਗੇ ਘਰੇ, ਮੇਰੀ ਪੁੱਗੇ ਘਰੇ, ਮੇਰੀ ਘਰੇ ਪੁੱਗੇ। ਉਹੀ ਹੰਕਾਰ ਚੱਕੀ ਫਿਰਦੀ ਆ, ਮੈਂ ਸਭ ਤੋਂ ਸੋਹਣੀ ਆ।
ਨਾ ਨਾ ਬਾਈ, ਇਹੋ ਜੀ ਗੱਲ ਨਹੀਂ ਹੈਗੀ। ਨਿਆਣੀ ਸਿਆਣੀ ਆ, ਥੋੜੀ ਜਿਹੀ ਪੜ੍ਹੀ ਲਿਖੀ ਜ਼ਿਆਦੇ ਹੈ।
ਓਏ ਨਹੀਂ ਨਹੀਂ ਭਾਈ, ਤੇਰੇ ਤੋਂ ਵੱਧ ਸੁਨੱਖੀ ਹੋ ਸਕਦੀ ਆ ਉਹ?
ਨਾ ਨਾ ਬਾਈ, ਉਹੀ ਲੱਗਦਾ ਹੈਗਾ।
ਤੇਰਾ ਰੰਗ ਰੂਪ ਕਾ ਡੁੱਲ ਡੁੱਲ ਪੈਂਦਾ ਸੰਧੂਰੀ ਰੰਗ ਵਾਂਗੂ ਹੈ, ਉਹ ਨਕਲੀ ਰੰਗ ਲਾਉਂਦੀ ਆ ਮੂੰਹ ਤੇ।
ਚੱਲ ਕੋਈ ਗੱਲ ਨਹੀਂ ਬਈ, ਅੱਜ ਕੱਲ ਦੇ ਜਵਾਕ ਐਂ ਕਰਦੇ ਨੇ। ਨਾਲੇ ਬਈ ਤੂੰ ਆਹ ਹੱਥ 'ਚ ਰੋਟੀ ਕਾਹਤੋਂ ਲੈ ਕੇ ਬੈਠਾ ਤੀ? ਤੇਰੀ ਕਿੰਨੀ ਇੱਜ਼ਤ ਕਰਦੇ ਆਂ ਅਸੀਂ।
ਉਹ ਚੱਲ ਭਾਈ, ਮੈਨੂੰ ਤਾਂ ਹੁਣ ਉਲਟ ਪੁਲਟ ਦਿਖਣ ਲੱਗ ਗਿਆ ਭਾਈ।
ਕਿਵੇਂ ਬਈ?
ਮੈਂ ਤਾਂ ਸੁਪਨੇ 'ਚ ਬੰਦਾ ਦਿਖਦਾ ਰਾਤ ਨੂੰ।
ਬੰਦਾ?
ਹਾਂ, ਬੰਦਾ ਕਹਿੰਦਾ, ਭਾਗ ਸਿਆਂ ਲੈ ਕੇ ਜਾਊਂ ਨਾਲ ਤੈਨੂੰ। ਚਲੋ, ਸਤਿਗੁਰ ਦੀ ਮਰਜ਼ੀ, ਜਿੰਨੇ ਸਾਹ ਸਵਾਸ ਬਖਸ਼ਣੇ ਤੀ ਬਖਸ਼ ਤੇ ਥੱਲੇ। ਹੈਂ?
ਨਾ ਨਾ ਬਾਈ, ਇਹੋ ਜਿਹੀ ਗੱਲਾਂ ਨਹੀਂ ਕਰਿਆ ਕਰਦੇ। ਅਸੀਂ ਸਾਰਾ ਟੱਬਰ
ਮੈਨੂੰ ਤਾਂ ਫਿਕਰ ਇੱਕ ਗੱਲ ਦਾ ਭਾਈ, ਇੱਕ ਗੱਲ ਦਾ ਫਿਕਰ ਹੈ ਵੀ ਟੱਬਰ ਦਾ ਬਣੂ ਕੀ ਮੇਰੇ ਮਗਰੋਂ।
ਉਹੀ ਤਾਂ ਗੱਲ ਬਾਈ ਮੈਂ ਕਹਿਨੀ ਆ।
ਸਾਰਾ ਕੁਛ ਆ ਪ੍ਰਾਂਜਲ ਲਪੇਟਣ ਨੂੰ ਫਿਰਦੀ ਆ, ਇਹਨੂੰ ਆਇਆ ਵੀ ਕਬੀਲਦਾਰੀ ਮੇਰੇ ਹੱਥ 'ਚ ਆ ਜੇ, ਮੇਰੇ ਹੱਥ 'ਚ ਆ ਜੇ। ਹੈਂ, ਜੱਸੇ ਨੂੰ ਮਗਰ ਲਾਈ ਫਿਰਦੀ ਐ। ਕਦੇ ਕਹਿੰਦੀ ਐ ਭੁੱਕੀ ਖਾਂਦਾ ਐ, ਕਦੇ ਕਹਿੰਦੀ ਐ ਇਹ ਦਾਰੂ ਪੀਂਦਾ ਐ, ਕਦੇ ਕਹਿੰਦੀ ਐ ਮੇਰੇ ਭਾਈ ਨੂੰ ਪੁੱਠੀਆਂ ਵੈਬਤਾਂ ਪੜ੍ਹਾਉਂਦਾ ਐ।
ਬਈ ਭੁੱਕੀ ਕਿਹੜਾ ਤੂੰ ਅੱਜ ਦਾ ਖਾਨਾ ਹੈ? ਤੇਰੀ ਉਮਰ ਅੱਧੀ ਤੋਂ ਵੱਧ ਲੰਘ ਗਈ ਭੁੱਕੀ ਖਾਂਦੇ ਦੀ। ਜੇ ਤਾਂ ਕੋਈ ਹੁਣ ਨਵਾਂ ਵੇਧ ਲਾਇਆ ਹੋਵੇ, ਫਿਰ ਤਾਂ ਤੈਨੂੰ ਕਹਿੰਦੇ ਵੀ ਸੋਹਣੇ ਲੱਗਣ।
ਫਿਰ ਹੁਣ ਪੜ੍ਹੀ ਲਿਖੀ ਐ, ਕੀ ਕਰੀਏ?
ਕੋਈ ਗੱਲ ਨਹੀਂ ਬਾਈ, ਪੜ੍ਹੀ ਲਿਖੀ ਹੈ ਨਾ, ਬੋਲੀ ਜਾਣ ਦੇ ਜਿਵੇਂ ਬੋਲਦੇ, ਜਦੋਂ ਅਸੀਂ ਨਹੀਂ ਤੁਹਾਨੂੰ ਮਾੜਾ ਕਹਿੰਦੇ।
ਬਾਈ, ਤੈਨੂੰ ਨਹੀਂ ਪਤਾ, ਕਾਲੇ ਅੰਗੂਰੇ ਖਾਂਦੇ ਨੇ ਦੋਈ ਜੀ ਅੰਦਰ ਪੈ ਕੇ। ਹੈਂ? ਇਹ ਕੰਜਰ ਦਾ ਉਹਦੇ ਮੂੰਹ 'ਚ ਐ ਵੱਗ ਵਗਾਉਣਾ ਮਾਰਦਾ, ਉਹਦੇ ਮੂੰਹ 'ਚ ਵੱਗ ਵਗਾਉਣਾ ਮਾਰਦਾ। ਹੈਂ?
ਇਹ ਤਾਂ ਬਾਈ ਪੜ੍ਹੇ ਲਿਖਿਆਂ ਦੇ ਚੋਚਲੇ ਨੇ, ਜਿੰਨੇ ਮਰਜ਼ੀ ਕਰਨ, ਆਈ ਸਾਲ ਦੋ ਸਾਲ ਹੈਗਾ।
ਭਾਈ ਇਹ।
ਉਦੋਂ ਮਗਰੋਂ ਰੋਟੀ ਪਿੱਛੇ ਵੀ ਲੜਿਆ ਕਰਨਗੇ ਇਹ। ਨਾਲੇ ਇਹੋ ਜਿਹੀਆਂ ਗੱਲਾਂ ਨਾ ਬਾਈ ਕਰਿਆ ਕਰ।
ਜਾੜਾਂ ਦੁਖੀ ਜਾਂਦੇ ਨੇ, ਰੋਟੀ ਕਾ ਚੱਬੀ ਜਾਂਦੀ ਐ। ਤਾਜੀ ਲਾ ਦੇਂਗੀ ਭਾਈ?
ਹਾਂ ਬਾਈ, ਤਾਜੀ ਲਾ ਦਿੰਨੀ ਆ, ਲੈ।
ਤਾਜੀ ਲਾ, ਇੱਕ ਐਂ ਕਰੀਂ, ਮੈਨੂੰ ਚਮਚਾ ਕੁ ਭੁੱਕੀ ਦਾ ਲਿਆ ਦੇ, ਡੱਬਾ ਪਿਆ ਤੇਰਾ ਅੰਦਰ।
ਫਿਰ ਰੋਟੀ ਬਾਈ?
ਰੋਟੀ ਬਾਅਦ ਚ ਖਾ ਲੂੰ ਫਿਰ ਤਾਂ, ਇਹ ਵਧੀਆ ਤਾਂ ਹਾਜ਼ਮੇ ਜੋ ਮੇਰਾ ਚੱਬੀ ਨਹੀਂ ਜਾਂਦੀ, ਮੇਰੇ ਤਾਂ ਬੈਰ ਪਾ ਰੱਖਿਆ ਪ੍ਰਾਂਜਲ ਨੇ, ਮੇਰੇ ਤਾਂ ਸੁੱਕੀਆਂ ਮੱਥੇ ਮਾਰਦੀ ਐ।
ਕਾਹਨੂੰ ਬਾਈ?
ਅਸਲ ਵਿੱਚ ਮੈਨੂੰ ਪਤਾ ਲੱਗ ਗਿਆ, ਆਪਦੀ ਤੀਵੀਂ ਆਪਦੀ ਹੁੰਦੀ ਐ ਭਾਈ, ਬਗਾਨੀ ਬਗਾਨੀ ਹੁੰਦੀ ਐ।
ਇਹ ਗੱਲ ਤਾਂ ਬਾਈ ਤੇਰੀ 16 ਆਨੇ ਸੱਚੀ ਹੈਗੀ, ਆਪਦੇ ਟੱਬਰ ਵਰਗੀ ਇੱਜ਼ਤ ਕੋਈ
ਨਾ, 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 ਨਾ। ਬੇਸ਼ੱਕ ਭਾਵੇਂ ਤੀਵੀਆਂ ਮਗਰ ਬੰਦਾ ਤੁਰਿਆ ਫਿਰੀ ਜਾਵੇ, ਹੁਣ ਜੱਸਾ ਦੀ ਕਿਹੜਾ ਕਰਤੂਤਾਂ ਮੈਨੂੰ ਨਹੀਂ ਪਤਾ। ਬਸ ਐ ਵੀ ਆਪਦੀ ਕੱਛ 'ਚ ਦੂਜੇ ਦੇ ਹੱਥ 'ਚ।
ਚੱਲ ਕੋਈ ਗੱਲ ਨਹੀਂ ਬਾਈ, ਉਹ ਵੀ ਆਪਦੇ ਘਰ ਦੀ ਮੈਂਬਰ ਹੈਗਾ।
ਉਹ ਲਿਆ ਕੇ ਦੇ, ਭੁੱਕੀ ਦਾ ਡੱਬਾ ਲਿਆ ਕੇ ਦੇ।
ਲਿਆਉਣੀ ਆ ਬਾਈ, ਲਿਆਉਣੀ ਆ।
ਹੱਡ ਚਰਕ ਚਰਕ ਕਰਦੇ ਨੇ। ਮੇਰਾ ਚਮਚਾ ਭਰ ਕੇ ਦੇ ਦੇ ਭਾਈ, ਦੀਂਹਦਾ ਘੱਟ।
ਬਾਈ, ਐਨਕ ਲਵਾ ਲੈ ਜੇ ਨਿਗਾਹ ਘਟਦੀ ਜਾਂਦੀ ਹੈਗੀ।
ਓਏ ਹੋਰ ਕਈ ਵਾਰ ਕਹਿਤਾ ਜੱਸੇ ਨੂੰ, ਮੈਂ ਕਿਹਾ ਦੀਂਹਦਾ ਨਹੀਂ ਹੈਗਾ ਸਹੁਰਾ।
ਹੋਰ ਐਂ ਵੀ ਫਰਕ ਫਿਰ ਪੈਂਦਾ ਪੈਂਦਾ ਪੈ ਜਾਂਦਾ ਹੈਗਾ।
ਆ ਇੱਥੇ ਗੁਰਦੁਆਰੇ 'ਚ ਬੋਲੇ, ਕਹਿੰਦੇ ਲੈਂਚ ਪਾਉਣਾ ਹੈ, ਕਹਿੰਦੇ ਲੈਂਚ ਵਾਲੇ ਬੰਦੇ ਆ ਜਾਓ। ਦੱਸੀ ਨਹੀਂ ਮੈਨੂੰ ਤਾਂ ਕਿਸੇ ਨੇ।
ਕਾਹਨੂੰ ਬਾਈ, ਆਪਾਂ ਤਾਂ ਪ੍ਰਾਈਵੇਟ ਹਸਪਤਾਲ 'ਚ ਪਵਾ ਕੇ ਲਿਆਵਾਂਗੇ।
ਮੂੰਹ 'ਚ ਪਾ ਦੇ ਭਾਈ, ਮੈਨੂੰ ਕਹਿੰਦੇ ਦਾੜ੍ਹੀ ਡੁੱਲ ਜੇ।
ਇਹ ਲੈ ਬਾਈ। ਬਾਈ, ਮੈਨੂੰ ਤਾਂ ਆਪਣੀ ਇਹ ਕਦੇ ਪਤਾ ਹੀ ਨਹੀਂ ਹੈਗਾ। ਹੋਰ ਬਾਈ?
ਇੱਕ ਹੋਰ ਮੂੰਹ 'ਚ ਪਾ ਦੇ ਭਾਈ, ਬੀਕਾਨੇਰ ਵਾਲੀ ਐ।
ਹਾਂ ਹਾਂ, ਉਹ ਤਾਂ ਮੈਨੂੰ ਪਤਾ ਬਾਈ। ਕੀ ਹੋ ਗਿਆ?
ਜੇ ਤੂੰ ਇਹ ਜੀ, ਹੈਂ?
ਕਿਉਂ?
ਨਾ ਤੈਨੂੰ ਚੌਰਿਆ ਸ਼ਰਮ ਨਹੀਂ ਆਉਂਦੀ ਤੈਨੂੰ ਓਏ, ਹੈਂ? ਮੈਂ ਤਾਂ ਤੈਨੂੰ ਵੱਡਾ ਭਾਈ ਮੰਨਦਾ,
ਤੇ ਫਿਰ ਵੱਡਾ ਭਾਈ ਹੈ ਇਹ, ਇਹਨੂੰ ਹੋਰ ਕੀ ਗਿਆ?
ਕੀ ਹੋ ਗਿਆ?
ਹੋ ਗਿਆ ਮਕਲਾਵਾ, ਤੈਨੂੰ ਨਹੀਂ ਪਤਾ? ਰੰਗੇ ਹੱਥੀਂ ਫੜ ਲਿਆ ਮੈਂ।
ਰੰਗੇ?
ਕਾਹ ਚ ਰੰਗੇ ਹੱਥੀਂ ਫੜ ਲਿਆ?
ਕਿ ਮੈਂ ਮੂੰਹ ਤੇ ਚਮਚੇ ਪਾਉਂਦੀ ਆ ਉਹਦੇ ਰਕਾਨ।
ਓਏ ਮੈਨੂੰ ਦੀਂਹਦਾ ਨਹੀਂ।
ਵੀਰੇ ਕਰੇਵਾ ਭਰਾ ਲਾ ਤੂੰ, ਮੈਂ ਤੈਨੂੰ ਦੱਸਾਂ, ਕਰੇਵਾ ਭਰਾ ਲੈ ਇਹਦੇ ਨਾਲ।
ਲੈ, ਹੱਦ ਹੋ ਗਈ ਭਲਾ।
ਹੱਦ ਕੀ ਮਕਲਾਵਾ ਹੋ ਗਈ, ਗੇਟ ਤੁਸੀਂ ਲਾ ਰੱਖਿਆ ਹੈ, ਭੁੱਕੀ ਖਵਾਈ ਜਾਂਦੀ ਇਹਨੂੰ ਚਮਚੇ ਨਾਲ।
ਫਿਰ ਕੀ ਹੋ ਗਿਆ ਜੇ ਬਾਈ ਨਹੀਂ, ਬਾਈ ਅੱਜ ਦਾ ਭੁੱਕੀ ਖਾਂਦਾ ਹੈਗਾ, ਫਿਰ ਕੀ ਹੋ ਗਿਆ ਜੇ ਮੈਂ
ਹੋ ਗਿਆ ਮਕਲਾਵਾ। ਬਾਈ ਕਿਉਂ ਕਹਿਣੀ ਹੈ, ਜੀ ਕਹਿ ਤਾਂ।
ਜਦੋਂ ਵੱਡਾ ਬਾਈ ਮੈਂ ਤਾਂ ਦੇਖ ਬਾਈ ਕਹੂੰਗੀ।
ਤੇਰਾ ਜੀ ਕਹਿ। ਹਾਂ,
ਬਾਈ ਮੈਨੂੰ ਆਪਦੀਆਂ ਭੈਣਾਂ ਵਾਂਗੂ ਸਮਝਦਾ ਹੈਗਾ।
ਮੈਨੂੰ ਪਤੀ ਨਹੀਂ।
ਤੂੰ
ਓਏ ਮੈਨੂੰ ਦੀਂਹਦਾ ਘੱਟ ਅੱਖ ਤੋਂ।
ਦੀਂਹਦਾ ਵੀਰੇ, ਤੈਨੂੰ ਤਾਂ ਚਾਰ ਗੁਣਾ ਜ਼ਿਆਦਾ ਦੀਂਹਦਾ।
ਚਮੱਕੇ ਪੈਂਦੇ ਨੇ।
ਤੂੰ ਤਾਂ ਚੰਦ ਤੋਂ ਪਰੇ ਦੇਖਦਾ, ਮੈਂ ਤੈਨੂੰ ਦੱਸਾਂ।
ਮੈਨੂੰ ਤਾਂ ਬੰਦਾ ਦੀਂਹਦਾ ਰਾਤ ਨੂੰ।
ਹਾਂ, ਦੀਂਹਦਾ, ਮੈਨੂੰ ਪਤਾ, ਸਾਰਾ ਪਤਾ ਮੈਨੂੰ, ਹਾਂ।
ਮੈਂ ਜਦੋਂ ਦਾ ਮੈਨੂੰ ਬੰਦਾ ਦਿਖਣ ਲੱਗਿਆ ਰਾਤ ਨੂੰ ਨਾ, ਕੰਜਰ ਦਾ ਅੱਖ ਤੋਂ ਦਿਖਣੋਂ ਹਟ ਗਿਆ।
ਹਾਂ। ਕੋਈ ਨਹੀਂ, ਕੋਈ ਨਹੀਂ, ਮੈਂ ਦੇਖਣ ਲਾਊਂ, ਮੈਂ ਲਾਊਂ ਤੈਨੂੰ ਦੇਖਣ ਹੁਣ। ਗੱਲ ਸਿਆਣਿਆਂ ਨੇ ਸੱਚ ਕਹੀ ਹੈ, ਜਨਾਨੀ ਤੇ ਮੱਖੀ ਦਾ ਕੁਝ ਪਤਾ ਨਹੀਂ ਕਿੱਥੇ ਬਹਿ ਜਾਣ।
ਓਏ ਕੰਜਰ ਦਾ, ਤੂੰ ਤਾਂ ਪੁਰਾਣੀਆਂ ਮੱਖੀਆਂ ਦੀ ਗੱਲ ਕਰੀ ਜਾਂਦਾ। ਉਹ ਪੁਰਾਣੀਆਂ ਮੱਖੀਆਂ ਬਹਿੰਦੀਆਂ ਗੰਦ ਮੰਦ ਤੇ।
ਹਾਂ।
ਅੱਜ ਕੱਲ੍ਹ ਦੀਆਂ ਮੱਖੀਆਂ ਤਾਂ ਰਸਗੁੱਲੇ ਤੇ ਬਹਿੰਦੀਆਂ ਨੇ, ਜਿਹੜਾ ਰਸ ਨਾਲ ਭਰਿਆ ਹੋਵੇ।
ਹਾਂ। ਕੋਈ ਨਹੀਂ, ਕੋਈ ਨਹੀਂ, ਤੇਰਾ ਰਸ ਮੈਂ ਕੱਢੂੰ।
ਹੈਂ?
ਮੇਰੀ ਗੱਲ ਸੁਣ ਲੈ, ਮੇਰੇ ਨਾਲ ਤੁਹਾਡਾ ਨਿਬੜ ਗਿਆ, ਮੇਰੇ ਨਾਲ, ਮੇਰੇ ਕਨੀਓਂ ਮਰ ਗਈ ਤੂੰ।
ਮੈਂ ਤਾਂ ਮਰੀ ਹੋਈ ਆਂ, ਜਿੱਦੇ ਦੀ ਵਿਆਹ ਕੇ ਲਿਆਇਆ, ਮੈਂ ਤਾਂ ਓਦੇ ਦੀ ਮਰੀ ਹੋਈ ਆਂ।
ਵਿਆਹ ਕੇ ਮੇਰੇ ਨਾਲ ਨਹੀਂ ਆਈ ਤੂੰ ਵੀਰੇ, ਇਹਦੇ ਵਿਆਹ ਕੇ ਆਈ।
ਹਾਂ, ਇਹਦੇ ਮੇਰੇ ਤਾਂ ਵੱਡਾ ਬਾਈ ਹੈ ਇਹ, ਇੱਜ਼ਤ ਬਥੇਰੀ ਕਰਦੀ ਆ ਮੈਂ ਇਹਦੀ।
ਵੱਡਾ ਖਸਮ ਕਾ ਹੈ।
ਹਾਂ।
ਖਸਮ ਕਾ ਹੈ ਤੂੰ ਵੱਡਾ।
ਤੇਰਾ ਬਹਿ ਜੇ, ਤੇਰਾ ਬੇੜਾ, ਤੇਰਾ ਮਰ ਜੇ ਤੂੰ, ਮੈਂ ਤਾਂ ਕਹਿੰਦੀ ਹਾਂ, ਮਰ ਜੇ ਤੂੰ।
ਮੈਂ ਭੁੱਕੀ ਖਵਾਉਂਦੀ।
ਗੱਲ ਆ, ਮੈਨੂੰ ਨਹੀਂ ਦੀਂਹਦਾ ਹੁਣ ਅੱਖਾਂ ਤੋਂ ਮੈਂ।
ਮੇਰੇ ਸਾਹਮਣੇ ਬਾਈ ਕਹਿਣੀ ਆ, ਉਹ ਜੀ ਕਹਿਣੀ ਆ ਤੂੰ।
ਮੈਂ ਭਾਈ ਤੈਨੂੰ ਕਿਹਾ ਸੀ, ਮੈਂ ਕਿਹਾ ਬਈ ਮੇਰੇ ਲੈਂਸ ਪਵਾ ਦਿਓ, ਤੁਸੀਂ ਕਿਹੜਾ ਮੰਨਦੇ ਹੋ ਟੱਬਰ ਸਾਰਾ।
ਤੈਨੂੰ ਤਾਂ ਬਿਨਾਂ ਲੈਂਸ ਤੋਂ ਦੀਂਹਦਾ, ਤੈਂ ਲੈਂਸ ਤੋਂ ਕੀ ਲੈਣਾ?
ਬੇਈਮਾਨ, ਮੈਂ ਤਾਂ ਕਹਿੰਦੀ ਹਾਂ ਬਾਈ ਇਹ ਮਰ ਜੇ, ਮਰ ਜੇ, ਮੇਰੀ ਵਿਧਵਾ ਪੈਨਸ਼ਨ ਤਾਂ ਵੱਧ ਜੂਗੀ, 2 ਰੁਪਏ ਆਉਂਦੇ ਵੀ ਹੋ ਜਾਣਗੇ। ਕੋਈ ਸਹਾਰਾ ਨਹੀਂ ਹੈਗਾ ਇਹ ਜਿਹੇ ਬੰਦੇ ਦਾ, ਸਾਰਾ ਦਿਨ ਦਿਲ 'ਚ ਬੇਈਮਾਨਾ, ਬੇਈਮਾਨਾ, ਕੀੜੇ ਪੈਣਗੇ।
ਉਮਰ ਕਿੰਨੀ ਹੈ ਭਾਈ?
ਬਾਈ ਵਿਧਵਾ ਕਿਹੜਾ ਉਮਰ ਨਾਲ ਦੇ ਹਿਸਾਬ ਨਾਲ।
ਕਿੰਨੀ ਉਮਰ ਹੈ?
ਉਮਰ ਹੋ ਰਹੀ ਹੈ ਬਾਈ 40 ਸਾਲ।
ਓਏ ਉਮਰਾਂ ਚ ਕੀ ਰੱਖਿਆ ਵਾ? ਆ ਜਵਾਕ ਤਾਂ ਹੁਣ ਵੀ ਜੰਮ ਦੂ, ਹੁਣ ਵੀ ਜੰਮ ਦੂ ਜਵਾਕ ਤਾਂ ਹੈ। ਬੈਠੋ ਰੇ, ਛਗਲ ਪਵਾ ਲਓ ਦੋਏ ਜੀ।
ਓਏ ਕਾਹਨੂੰ?
ਤੈਨੂੰ ਸ਼ਰਮ ਚਾਹੀਦੀ ਆ ਚੌਰਿਆ, ਦੌੜੇ ਜੰਮੂ ਨਾਲੇ ਤੇਰੇ ਜ਼ਿਆਦੇ ਜ਼ੋਰ ਪਿਆ ਰਹਿੰਦਾ ਜਵਾਕ ਦਾ।
ਕੰਜਰ ਦਾ ਜ਼ੋਰ ਤਾਂ ਬਾਹਰ ਕਨੀ ਦਾ ਪੈਂਦਾ, ਜਵਾਕ ਦਾ ਥੋੜ੍ਹਾ ਪੈਂਦਾ ਹੁੰਦਾ।
ਭੈਣ ਦੀ ਖਿਚੜੀ ਤੇਰੀ ਤੇ ਵੱਡੀ ਦੁਕਾਨ ਦੀ।
ਸਾਡੇ ਗੰਡਾਸਾ ਨਾ ਮੇਰਾ ਉਹ ਕਰਦੀ।
ਕਿਹਾ ਕੀ ਆ ਕਿਸੇ ਨੇ?
ਭੈਣ ਦੀ ਡਾਂਗ ਵੱਡੀ।
ਸਰਕਾਰੀ ਗੰਡਾਸਾ ਹੈ।
ਉਰਾ ਫੜਾ ਬਾਈ ਇਹਨੂੰ ਮੈਂ।
ਓਏ ਸਰਕਾਰੀ ਗੰਡਾਸਾ ਭਾਈ, ਪੰਚਾਇਤ ਦਾ ਏ।
ਮਾਰਿਆ ਤੀ, ਪਰ ਹੁਣ ਸੇਵਾ ਮਾਰੂ ਮੈਂ।
ਬੋਲੀ।
ਹਾਂ, ਜਦੋਂ ਮੈਨੂੰ ਕਿਆ ਬੋਲਣ ਦੇਗੀ?
ਹਾਂ।
ਹਾਂ, ਭੂਤਨੀਏ, ਮੈਨੂੰ ਕਿਆ ਬੋਲਣ ਦੇਗੀ?
ਹੈ ਹੀ ਨਹੀਂ ਤੂੰ ਬੋਲਣ।
ਖਸਮਾਂ ਨਾਲ ਰਲ ਕੇ ਮਰਵਾਏਂਗੀ।
ਮਰਵਾਏਂਗੀ ਨਾਲ ਹੋਰ।
ਇਹ ਉਹੀ ਤੀ ਜਿਹੜਾ ਮਿਰਜ਼ਾ ਵੜਦਾ, ਜੱਟ ਲਈ ਵੱਢਿਆ ਜਾਂਦਾ, ਸਾਰੇ ਟੱਬਰ ਨੂੰ ਵੱਢ ਕੇ ਵਿਹੜੇ ਚ ਦੱਬ ਦੂੰ, ਤੁਹਾਡੀ ਭੈਣ ਦੀ ਪਰੌਂਠਾ ਤੁਹਾਡੀ ਦੀ ਬੰਦੇ ਬੁਲਾਵਾ।
Copy, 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 copy.
ਮਸਾਂ ਲਿਆਇਆ।
ਕਾਪੀ।
ਮਸਾਂ ਜਾਨ ਤਲੀ ਤੇ ਧਰ ਕੇ ਲਿਆਇਆ ਮੇਰੇ ਸਾਲਿਓ, ਨਕਤਾ ਕਰਨਾ ਪੈਂਦਾ ਹੈ।
ਕਿੱਥੇ ਹੈ?
ਲੜਾਈ ਦਾ। ਮੈਂ ਤਾਂ ਦਮ ਚੜ੍ਹ ਗਿਆ ਓਏ, ਚੱਕ ਫੜ।
ਉਹ ਕੋਈ ਕੰਮ ਦਾ ਚੱਜ ਨਾਲ ਕਰ ਲਓ ਜੀ।
ਕਿਉਂ, ਕੀ ਹੋ ਗਿਆ?
ਕਲੇਸ਼ ਤਾਂ ਕੀ ਤੇ ਆਣਾ ਭੈਣ ਦੀ ਸੀਮੈਂਟ ਵਾਲੀ ਕਾਪੀ ACC cement. ਯਾਰ ਜਿਹੜਾ ਕੰਮ ਕਿਹਾ ਉਹ ਤਾਂ ਕਰ ਲੈ।
ਗੱਲ ਬਣੀ ਭੈਣ ਦੀ ਖਿਚੜੀ ਮਰਾਵੇ ਜਦ ਮੇਰੇ ਤਾਂ ਪੱਟ ਲੱਗੇ ਦੁੱਖ ਨੂੰ ਚੱਪਟ ਦੇ ਦੇ।
ਕਿਹਾ ਕਿਹੜੇ ਦੀ ਪੱਟਣ ਨੂੰ?
ਬਹੁ ਇੰਨੇ ਕਿ ਮੁੰਡੇ ਹੁਣ ਦੰਦ ਅੰਦਰ ਫਿਰ ਸ਼ੱਕ ਹੁੰਦਾ।
ਫਿਰ ਆਏ ਤੂੰ ਫਿਰ ਅੰਦਰ ਟਾਈਮ ਤਾਂ ਲਾਇਆ ਹੋਣਾ ਤੇ ਗੇਟ ਲਾ ਲੈਣਾ ਸੀ ਵੀ ਮੈਂ ਨਹੀਂ ਆਉਂਦਾ ਬਾਹਰੇ, ਮੈਂ ਨਹੀਂ, ਮੈਂ ਤਾਂ ਰੋਣਾ। ਕੋਈ ਡਰਾਮਾ ਚੱਜ ਦਾ ਵੀ ਨਹੀਂ ਕਰਨਾ ਆਉਂਦਾ ਹੈਗਾ ਜੀ।
ਦੁਬਾਰੇ ਜਾਣਾ ਮੈਂ।
ATM ਹੈ, ATM ਜ਼ਰੂਰੀ ਹੁੰਦਾ ਹੈ।
ਹੁਣ ਮੈਨੂੰ ਭੈਣ ਦੀ ਖਿਚੜੀ ਮਰਾਵੇ ਐਂ ਦੱਸੋ।
ਮੇਰੀ ਗੱਲ ਸੁਣ, ਮੈਂ ਸਾਹਮਣੇ ਕੰਧ ਤੇ ਖੜੂੰਗਾ, ਟੋਲੇ ਖੜੂੰਗਾ, ਐ ਦਿਖਾ ਦੇ ਉੱਪਰ ਜਾ ਕੇ ਮੈਨੂੰ।
ATM ਜੇ ਮੂਹਰੇ ਉਹ ਤਾਂ ਫਿਰ ਆ ਜਾਊ, ਆ ਜਾਊ।
ਸਾਹਮਣੇ ਹੀ ਆ ਅਲਮਾਰੀ ਜੀ, ਉਹੀ ਉਸੇ ਚ ਹੈ। ਮੈਂ ਉੱਥੇ ਖੜੂੰ ਕੰਧ ਤੇ।
ਮੈਂ ਜਾਣਾ।
ਮਾੜਾ ਧਿਆਨ ਨਾਲ ਕਰਿਓ ਕੰਮ ਹੌਲੀ।
ਛੇਤੀ।
ਇੱਥੇ ਖੜੀਏ ਕੰਮੀ ਵਾਲੇ।